ਸਿੱਧੀ ਗੱਲਬਾਤ ਕਰਾਂਗੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਨਾਲ। ਤਾਂ ਕਿੱਥੇ ਕਿੱਥੇ ਸਰ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ ਹੈ ਜੀ ਅੱਜ?
ਦੇਖੋ, ਸਭ ਨੂੰ ਪਤਾ ਵੀ ਅਸੀਂ ਇੱਕ ਵੱਖਰੀ ਸਥਿਤੀ 'ਚੋਂ ਗੁਜ਼ਰ ਰਹੇ ਹਾਂ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਖਾਸ ਕਰਕੇ ਉਹਨਾਂ ਵੱਲੋਂ ਸਾਫ਼ ਹਦਾਇਤ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਹਦੇ ਲਈ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਨਾਲ ਹੈ। ਸੋ ਅੱਜ ਜਿੱਥੇ ਮੈਂ ਹੁਣ ਇਸ ਵੇਲੇ ਕਥਲੌਰ ਪੁਲ ਤੇ ਖੜਾ, ਜਿਹੜਾ ਰਾਵੀ ਦੇ ਉੱਤੇ ਬਣਿਆ। ਸੋ ਮੇਰੇ ਇਲਾਕਾ ਜਿਹੜਾ ਬਾਰਡਰ ਦੇ ਨਾਲ 11 ਕਿਲੋਮੀਟਰ ਪੈਂਦਾ, ਇੱਕ ਪਾਸੇ ਜੰਮੂ ਕਸ਼ਮੀਰ ਨਾਲ ਪੈਂਦਾ। ਸੋ ਲਗਾਤਾਰ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਲੋਕਾਂ ਨਾਲ ਮਿਲ ਰਹੇ ਹਾਂ। ਹੁਣ ਵੀ ਮੈਂ ਤਿੰਨ ਦੁਕਾਨਾਂ ਦੇ ਉੱਤੇ ਛਾਪਾ ਮਾਰ ਕੇ ਆਇਆ, ਜਿਨ੍ਹਾਂ ਦੁਕਾਨਾਂ ਦੇ ਉੱਤੇ ਮੈਨੂੰ ਕਾਲਾਬਾਜ਼ਾਰੀ ਦੀਆਂ ਸੂਚਨਾਵਾਂ ਮਿਲੀਆਂ ਸਨ। ਸੋ ਲੋਕਾਂ ਨੂੰ ਹਦਾਇਤ ਕੀਤੀ ਹੈ ਕਿ ਕਾਲਾਬਾਜ਼ਾਰੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹਦਾ ਆਮ ਕੰਜ਼ਿਊਮਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਸੋ ਪੈਟਰੋਲ ਪੰਪਾਂ ਤੇ ਵੀ ਗਏ ਆ, ਉੱਥੇ ਵੀ ਪੰਪਾਂ ਦੇ ਮਾਲਕਾਂ ਨੂੰ ਕਿਹਾ ਵੀ ਇਸ ਕਿਸਮ ਦੀ ਕੋਈ ਵੀ ਕੋਈ ਯਤਨ ਕਰੂਗਾ ਤੇ ਲਾਇਸੈਂਸ ਵੀ ਕੈਂਸਲ ਕਰਾਂਗੇ, ਸਖਤ ਕਾਰਵਾਈ ਵੀ ਕਰਾਂਗੇ। ਸੋ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਕਿਸੇ ਤਰ੍ਹਾਂ ਦੀ ਵੀ ਪੈਨਿਕ ਹੋਣ ਦੀ ਲੋੜ ਨਹੀਂ। ਗੈਸ ਦਾ ਬੰਦੋਬਸਤ, ਗੈਸ ਵਾਧੂ ਆਪਣੇ ਕੋਲ ਪੰਜਾਬ ਦੇ ਅੰਦਰ, ਪੈਟਰੋਲ ਵਾਧੂ ਹੈ, ਡੀਜ਼ਲ ਵਾਧੂ ਹੈ, ਖੁਰਾਕ ਵਸਤੂਆਂ ਵਾਧੂਆਂ ਨੇ। ਤੁਸੀਂ ਰੂਟੀਨ ਵਾਂਗ ਜਿੱਦਾਂ ਖਰੀਦਦੇ ਹੋ ਉੱਦਾਂ ਖਰੀਦੀ ਜਾਵੋ। ਸੋ ਇਸ ਤੋਂ ਇਲਾਵਾ ਮੈਂ ਹੁਣ ਆਪਣੇ ਪਿੰਡ ਕੋਟਲੀ ਜਵਾਹਰ ਦੇ ਵਿੱਚ ਗਿਆ ਔਰ ਜੰਡਿਆਲ ਦੇ ਵਿੱਚ ਗਿਆ, ਮੀਰੇ ਚੱਕ 'ਚ ਗਿਆ, ਸਮਰਾਲੇ 'ਚ ਗਿਆ ਔਰ 8-10 ਪਿੰਡਾਂ ਦੇ ਅੰਦਰ ਮੈਂ ਅੱਜ ਫੇਰ ਬਾਰਡਰ ਦੇ ਉੱਤੇ ਆ। ਸੋ ਲਗਾਤਾਰ ਹਰ ਸਥਿਤੀ ਦੇ ਵਿੱਚ ਲੋਕਾਂ ਦੇ ਨਾਲ ਖੜੇ ਆ ਔਰ ਸਾਰਾ ਇਲਾਕਾ ਸਾਡਾ ਭਾਰਤੀ ਸੈਨਿਕਾਂ ਦੇ ਨਾਲ ਪੂਰੀ ਤਰ੍ਹਾਂ ਉਹਨਾਂ ਦੀ ਪਿੱਠ ਤੇ ਖੜਾ। ਕਿਸੇ ਵੀ ਸਥਿਤੀ ਦਾ ਟਾਕਰਾ ਕਰਨ ਲਈ ਅਸੀਂ ਪੂਰੀ ਤਰ੍ਹਾਂ ਮੁਸਤੈਦ ਆਪਣੇ ਇਲਾਕੇ ਦੇ।
ਮੰਤਰੀ ਸਾਹਿਬ, ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਕੈਬਨਿਟ ਮੰਤਰੀ ਆਪਣੇ ਘਰਾਂ ਦੇ ਵਿੱਚ ਹੀ ਖਾਸ ਤੌਰ ਦੇ ਉੱਤੇ ਬੈਠੇ ਰਹਿੰਦੇ ਨੇ, ਲੇਕਿਨ ਤੁਹਾਡੀ ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਵਿਚਰਿਆ ਜਾ ਰਿਹਾ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਹੁਣ ਜੇ ਕਾਲਾਬਾਜ਼ਾਰੀ ਦੀ ਗੱਲ ਕਰੀਏ ਤਾਂ ਇੱਕ ਵੱਡਾ ਮੁੱਦਾ ਹਰ ਵਾਰ, ਚਾਹੇ ਕਰੋਨਾ ਦੀ ਗੱਲ ਸੀਗੀ ਜਾਂ ਫਿਰ ਨੋਟਬੰਦੀ ਤੋਂ ਬਾਅਦ ਜਾਂ ਫਿਰ ਹੁਣ ਇਹ ਹਾਲਾਤ ਜੋ ਬਣੇ ਨੇ, ਇਹਨਾਂ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਦੇ ਉੱਤੇ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਪੈਟਰੋਲ ਪੰਪ ਮਾਲਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਜਾਨ ਦਾ ਖਤਰਾ, ਲੇਕਿਨ ਤੁਹਾਡੇ ਵੱਲੋਂ ਜੋ ਹੈ ਲਗਾਤਾਰ ਲੋਕਾਂ ਵਿੱਚ ਵਿਚਰਿਆ ਜਾ ਰਿਹਾ।
ਨਹੀਂ, ਦੇਸ਼ ਸਭ ਤੋਂ ਪਿਆਰੀ ਚੀਜ਼ ਹੈ ਜੀ। ਜਿਸ ਦੇਸ਼ ਨੇ, ਜਿਸ ਪੰਜਾਬ ਨੇ, ਜਿਸ ਮਿੱਟੀ ਨੇ ਸਾਨੂੰ ਖੁਰਾਕ ਦਿੱਤੀ ਹੈ, ਸਾਨੂੰ ਜੀਵਨ ਦਿੱਤਾ ਆ, ਉਸ ਮਿੱਟੀ ਦੇ ਲਈ ਆਪਣਾ ਕਣ ਕਣ, ਆਪਣਾ ਪਲ ਪਲ ਜਿਹੜਾ ਆ ਉਹ 24 ਘੰਟੇ ਹਾਜ਼ਰ ਆ। ਸੋ ਮੈਂ ਕੱਲ ਵੀ ਗੁਰਦਾਸਪੁਰ ਦੇ ਅੰਦਰ, ਕਲਾਨੌਰ ਦੇ ਅੰਦਰ, ਉੱਥੇ ਬਾਜ਼ਾਰ ਦੇ ਅੰਦਰ ਲੋਕਾਂ ਨੂੰ ਅਸੀਂ ਮਿਲੇ ਆ। ਮੇਰੇ ਨਾਲ ਡਾਕਟਰ ਰਜੋਤ ਜੀ ਜਿਹੜੇ ਸੀਗੇ, ਸੋ ਸਾਰਾ ਗੁਰਦਾਸਪੁਰ ਦਾ ਡਿਪਟੀ ਕਮਿਸ਼ਨਰ, ਐਸਐਸਪੀ। ਸੋ ਲਗਾਤਾਰ ਲੋਕਾਂ 'ਚ ਜਾ ਰਹੇ ਹਾਂ। ਅਸੀਂ ਇਸ ਮਿੱਟੀ 'ਚ ਪਲੇ ਆ। ਅਸੀਂ ਕੈਬਨਿਟ ਮੰਤਰੀ ਬਾਅਦ 'ਚ, ਐਮਐਲਏ ਬਾਅਦ 'ਚ ਆ, ਸਭ ਤੋਂ ਪਹਿਲਾਂ ਅਸੀਂ ਇਸ ਇਲਾਕੇ ਦੇ, ਇਸ ਦੇਸ਼ ਦੇ ਨਾਗਰਿਕ ਆ। ਸੋ ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜਾ ਸਿਵਲ ਪ੍ਰਸ਼ਾਸਨ ਦਾ, ਆਰਮੀ ਦਾ ਜਿਹੜਾ ਮਤਲਬ ਮੈਸੇਜ ਹੈ, ਉਹਨਾਂ ਨੂੰ ਫਾਲੋ ਕਰੋ ਔਰ ਸਾਰੇ ਜਿਹੜਾ ਹੈ ਉਸ ਜਿਹੜਾ ਆਦੇਸ਼ ਹੈ ਉਹਨੂੰ ਮਤਲਬ ਤਵੱਜੋ ਵੀ ਦਿਓ। ਸੋ ਪਠਾਨਕੋਟ ਦੇ ਉੱਤੇ ਲਗਾਤਾਰ ਜਿਹੜੇ ਉਹ ਡਰੋਨ ਹਮਲੇ ਹੋ ਰਹੇ ਆ, ਸਾਨੂੰ ਇਸ ਗੱਲ ਦੀ ਜਿਹੜੀ ਉਹ ਬੇਹੱਦ ਤਸੱਲੀ ਹੈ ਕਿ ਸਾਡੇ ਸੈਨਿਕਾਂ ਨੇ, ਸਾਡੇ ਏਅਰ ਫੋਰਸ ਦੇ ਜਵਾਨਾਂ ਨੇ ਜਿਹੜੇ ਉਹ ਐਂਟੀ ਏਅਰਕ੍ਰਾਫਟ ਉਹਨਾਂ ਕੋਲ ਸਾਡੀਆਂ ਲੇਟੈਸਟ ਸਾਡੇ ਕੋਲ ਟੈਕਨੋਲੋਜੀ ਆ, ਉਹਦੇ ਨਾਲ ਇੱਕ ਵੀ ਜਿਹੜਾ ਉਹ ਡਰੋਨ ਆਇਆ ਜਾਂ ਕੋਈ ਮਿਜ਼ਾਈਲ ਆਈ ਆ, ਉਹਨੂੰ ਨੁਕਸਾਨ ਨਹੀਂ ਕਰਨ ਦਿੱਤਾ, ਉਹਨੂੰ ਹਵਾ ਦੇ ਵਿੱਚ ਜਿਹੜਾ ਆ ਡਿਸਫਿਊਜ਼ ਕੀਤਾ ਜਾ ਚੁੱਕਿਆ ਆ। ਸੋ ਫਿਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤਗੜੇ ਹੋ ਕੇ ਆਪਾਂ ਸਾਰਿਆਂ ਨੇ ਆਰਮੀ ਦੇ ਨਾਲ ਖੜਨਾ, ਉਹਨਾਂ ਦੀਆਂ ਹਰ ਜਿਹੜੀਆਂ ਹਦਾਇਤਾਂ ਨੇ ਉਹਨੂੰ ਫਾਲੋ ਕਰਨਾ।